ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਕੌਂਸਲ ਦੀ ਸੀਟ ਮਿਲੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ,
ਪਹਿਲਾਂ ਤਾਂ ਮੈਂ ਪਾਰਟੀ ਹਾਈਕਮਾਨ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਾਡੇ ਮਾਨਯੋਗ ਐਮ ਐਲ ਏ ਗੁਰਪ੍ਰੀਤ ਗੋਗੀ ਜੀ ਦਾ ਅਤੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨੀ ਛੋਟੀ ਉਮਰ 'ਚ ਮੌਕਾ ਬ ਕਿ ਜਦੋਂ ਮੈਂ ਕਿਤੇ ਜਾਂਦਾ, ਡੋਰ ਟੂ ਡੋਰ ਜਾਂਦਾ, ਮੈਨੂੰ ਇੰਨਾ ਪਿਆਰ ਮਿਲਦਾ, ਲੋਕ ਇਹੀ ਕਹਿੰਦੇ ਨੇ ਵੀ ਅਸੀਂ ਐਤਕੀ ਪਹਿਲਾਂ ਹੀ ਮਨ ਬਣਾਇਆ ਹੋਇਆ ਕਿ ਅਸੀਂ ਵੋਟ ਪਾਉਣੀ ਹੀ ਤੈਨੂੰ ਆ।
ਪਹਿਲੇ ਜਿਹੜੇ ਇਲਾਕੇ ਦੇ ਕਿਹੜੇ ਦੂਜੇ ਦਾਅਵੇਦਾਰ, ਉਹ ਕਹਿੰਦੇ ਯਾਰ ਕੰਮ ਨਹੀਂ ਆਏ ਇਲਾਕੇ ਦੇ ਵਿੱਚ।
ਫੁੱਟ ਫੁੱਟ ਉੱਚੇ ਟੋਏ ਸੀਗੇ ਇਹਦੇ, ਫੁੱਟ ਫੁੱਟ ਨੀਵੇਂ, ਠੀਕ ਆ ਜੀ। ਆਹ ਪਾਰਕ ਦੇਖੋ ਜਾ ਕੇ ਜਵੱਦੀ ਪਿੰਡ ਵਾਲੀ। ਅਸਲ 'ਚ ਨਾ ਗੱਲ ਕੀ ਹੋਈ, ਜਦੋਂ ਮੇਰੇ ਫਾਦਰ ਸਾਹਿਬ ਪਹਿਲਾਂ ਕਾਉਂਸਲਰ ਸੀਗੇ, ਉਹਨਾਂ ਨੇ ਟਿਊਬਵੈੱਲ ਲਗਾਏ, ਸੀਵਰੇਜ ਪਵਾਇਆ ਸਾਰਾ। ਉਸ ਤੋਂ ਬਾਅਦ ਕਿਸੇ ਨੇ ਧਿਆਨ ਹੀ ਨਹੀਂ ਰੱਖਿਆ। ਧਿਆਨ ਰੱਖਣਾ ਕੰਮ ਕਿਹਦਾ ਹੁੰਦਾ?
ਪੋਸਟਰ ਲੱਗੇ ਆ ਇੱਥੇ ਜਵੱਦੀ ਜੀ ਦੇ, ਇਹਨਾਂ ਦੇ ਫਾਦਰ ਸਾਹਿਬ ਹੈ, ਆਮ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਮਿਲੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੱਦਾਂ ਦੇ ਵਿਕਾਸ ਦੇ ਕੰਮ ਚਾਹੁੰਦੇ ਹੋ ਮਨ ਦੇ ਵਿੱਚ ਵੀ ਨਵੇਂ?
ਅਤੇ ਮੇਨ ਹੁਣ ਜਿਹੜੀ ਪਾਣੀ ਦੀ ਪ੍ਰੋਬਲਮ ਸੀ, ਚਲੋ ਉਹ ਤਾਂ ਖਤਮ ਹੀ ਹੋ ਗਈ ਹੈ ਨਾ, ਥੋੜ੍ਹੀ ਬਹੁਤ ਰਹਿੰਦੀ ਆ। ਉਹ ਟਿਊਬਵੈੱਲ ਸਾਡੇ ਪਾਸ ਕੀਤੇ ਪਏ ਨੇ। ਇੱਕ ਟਿਊਬਵੈੱਲ ਦਾ ਤਾਂ ਅਸੀਂ ਜਿੱਦਣ ਚੋਣ ਜਾਬਤਾ ਲੱਗਿਆ, ਉਦੋਂ ਇੱਕ ਦਿਨ ਪਹਿਲਾਂ ਹੀ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਗੁਰਪ੍ਰੀਤ ਗੋਗੀ ਜੀ ਵੱਲੋਂ ਉਦਘਾਟਨ ਕੀਤਾ ਗਿਆ। ਅਸੀਂ ਜਾਣੀ ਕਿ ਲੋਕ ਸੇਵਾ ਕਰਨੀ ਆ ਗੁਰੂ ਮਹਾਰਾਜ ਦੇ ਚਰਨਾਂ 'ਚ ਰਹਿ ਕੇ, ਠੀਕ ਆ ਜੀ। ਅਸੀਂ ਆਪਣੇ ਲੋਕਾਂ ਤੋਂ ਪਿੱਛੇ ਨਹੀਂ ਹਟਣਾ।
ਦੋਸਤੋ, ਮੈਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana. ਅਸੀਂ ਗੱਲ ਕਰਾਂਗੇ ਸ਼ਹਿਰ ਦੇ ਵਿੱਚ ਹਰ ਪਾਰਟੀਆਂ ਦਾਅਵੇ ਕਰ ਰਹੀ ਆ, ਆਮ ਪਾਰਟੀ ਵੱਲੋਂ ਅਸੀਂ ਗੱਲ ਕਰਾਂਗੇ, ਜਵੱਦੀ ਪਹੁੰਚ ਚੁੱਕੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਕੌਂਸਲ ਦੀ ਸੀਟ ਮਿਲੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ? ਸਤਿ ਸ਼੍ਰੀ ਅਕਾਲ ਭਾਜੀ।
ਮੇਰਾ ਨਾਮ ਆ ਜੀ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜੀ ਅਮਰਿੰਦਰ ਪਾਲ ਸਿੰਘ, ਐਮ ਪੀ ਜਵੱਦੀ। ਮੇਰੇ ਫਾਦਰ ਨੇ ਸਰਦਾਰ ਸਤਵਿੰਦਰ ਸਿੰਘ ਜਵੱਦੀ, ਉਹ ਵੀ ਪਹਿਲਾਂ ਇਸ ਵਾਰਡ ਦੀ ਨੁਮਾਇੰਦਗੀ ਕਰ ਚੁੱਕੇ ਨੇ।
ਕਿੱਦਾਂ ਦਾ ਪਾਰਟੀ ਵੱਲੋਂ ਤੁਹਾਨੂੰ ਮੌਕਾ ਮਿਲਿਆ, ਕੀ ਕੰਮ ਕਰੋ?
ਪਹਿਲਾਂ ਤਾਂ ਮੈਂ ਪਾਰਟੀ ਹਾਈਕਮਾਨ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਾਡੇ ਮਾਨਯੋਗ ਐਮ ਐਲ ਏ ਗੁਰਪ੍ਰੀਤ ਗੋਗੀ ਜੀ ਦਾ ਅਤੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨੀ ਛੋਟੀ ਉਮਰ 'ਚ ਮੌਕਾ ਬ ਦਿੱਤਾ ਹੈ ਨਾ, ਮਾਣ ਬਖਸ਼ਿਆ ਇੰਨਾ। ਅਤੇ ਮੈਂ ਬਸ ਇਹ ਕਹਿਣਾ ਚਾਹੁੰਦਾ ਕਿ ਮੇਰੇ ਜਿਹੜੇ ਵਾਰਡ ਦੇ ਲੋਕ ਨੇ, ਮੈਨੂੰ ਇੱਕ ਵਾਰੀ ਮੌਕਾ ਦੇਣ, ਜਿਵੇਂ ਮੇਰੇ ਫਾਦਰ ਸਾਹਿਬ ਨੂੰ ਦਿੱਤਾ ਸੀ, ਜਿਵੇਂ ਉਹਨਾਂ ਨੇ ਕੰਮ ਕੀਤਾ, ਦੋ ਹਜ਼ਾਰ ਦੋ ਤੋਂ ਸੱਤ ਵਾਲੀ ਟਰਮ ਲਈ ਉਹਨਾਂ ਨੇ, ਉਹ ਲੋਕ ਅੱਜ ਵੀ ਯਾਦ ਕਰਦੇ ਨੇ ਵੀ ਜਦੋਂ ਮੈਂ ਕਿਤੇ ਜਾਂਦਾ, ਡੋਰ ਟੂ ਡੋਰ ਜਾਂਦਾ, ਮੈਨੂੰ ਇੰਨਾ ਪਿਆਰ ਮਿਲਦਾ, ਲੋਕ ਇਹੀ ਕਹਿੰਦੇ ਨੇ ਵੀ ਅਸੀਂ ਐਤਕੀ ਪਹਿਲਾਂ ਹੀ ਮਨ ਬਣਾਇਆ ਹੋਇਆ ਕਿ ਅਸੀਂ ਵੋਟ ਪਾਉਣੀ ਹੀ ਤੈਨੂੰ ਆ। ਮੈਨੂੰ ਲੋਕ ਬੁੱਕਲ 'ਚ ਲੈ ਕੇ ਮਿਲਦੇ ਨੇ, ਨਿੱਘਾ ਸਵਾਗਤ ਕਰਦੇ ਨੇ।
ਲੱਗਦਾ ਪਹਿਲੇ ਜਿਹੜੇ ਇਲਾਕੇ ਦੇ ਕਿਹੜੇ ਦੂਜੇ ਦਾਅਵੇਦਾਰ, ਉਹ ਕਹਿੰਦੇ ਯਾਰ ਕੰਮ ਨਹੀਂ ਆਏ ਇਲਾਕੇ ਦੇ ਵਿੱਚ, ਕੀ ਲੱਗਦਾ?
ਕੰਮ ਤਾਂ ਦੇਖੋ, ਜਦੋਂ ਕੰਮ ਹੁੰਦਾ ਨਾ ਜੀ, ਉਹ ਬੋਲਦਾ, ਜਿਹੜਾ ਆਪਣੇ ਕੰਮ ਹੋਇਆ ਬੋਲਦਾ। ਸੜਕ ਦੇਖ ਲਓ, ਫੁੱਟ ਫੁੱਟ ਉੱਚੇ ਟੋਏ ਸੀਗੇ ਇਹਦੇ, ਫੁੱਟ ਫੁੱਟ ਨੀਵੇਂ, ਠੀਕ ਆ ਜੀ। ਆਹ ਪਾਰਕ ਦੇਖੋ ਜਾ ਕੇ ਜਵੱਦੀ ਪਿੰਡ ਵਾਲੀ, ਮੂੰਹੋਂ ਬੋਲਦੀ ਹੈ। ਇਹਦੀ ਤੁਹਾਨੂੰ ਮੈਂ ਪੁਰਾਣੀਆਂ ਫੋਟੋਆਂ ਵੀ ਦਿਖਾਊਂ ਅਤੇ ਜਦੋਂ ਦੀ ਅਸੀਂ ਨੁਮਾਇੰਦਗੀ ਕਰ ਰਹੇ ਹਾਂ ਇਸ ਵਾਰਡ ਦੀ, ਉਹ ਵੀ ਫੋਟੋਆਂ ਦਿਖਾ ਦੂੰ। ਸਾਡੇ ਪਾਣੀ ਦੀ ਇੰਨੀ ਸਮੱਸਿਆ ਸੀ ਨਾ ਵਾਰਡ 'ਚ, ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਲੋਕ ਤਰਸੇ ਪਏ ਸੀ ਪਾਣੀ ਨੂੰ। ਟਿਊਬਵੈੱਲ ਲਗਵਾਏ ਗਏ, ਪੰਜ ਤੋਂ ਛੇ ਟਿਊਬਵੈੱਲ ਲੱਗੇ, ਠੀਕ ਹੈ ਜੀ। ਅਤੇ ਅਸਲ 'ਚ ਨਾ ਗੱਲ ਕੀ ਹੋਈ, ਜਦੋਂ ਮੇਰੇ ਫਾਦਰ ਸਾਹਿਬ ਪਹਿਲਾਂ ਕਾਉਂਸਲਰ ਸੀਗੇ, ਉਹਨਾਂ ਨੇ ਟਿਊਬਵੈੱਲ ਲਗਾਏ, ਸੀਵਰੇਜ ਪਵਾਇਆ ਸਾਰਾ। ਉਹ ਤੋਂ ਬਾਅਦ ਕਿਸੇ ਨੇ ਧਿਆਨ ਹੀ ਨਹੀਂ ਰੱਖਿਆ। ਧਿਆਨ ਰੱਖਣਾ ਕੰਮ ਕਿਹਦਾ ਹੁੰਦਾ? ਕਾਉਂਸਲਰ ਦਾ, ਠੀਕ ਆ। ਕਾਉਂਸਲਰ ਜੀ ਪੈ ਗਏ ਆਪਣੇ ਘਰ ਦਿਆਂ ਕੰਮਾਂ 'ਚ। ਚਲੋ ਮੈਂ ਉਹਨਾਂ ਦਾ ਨਾਮ ਬਾਹਲਾ ਨਹੀਂ ਲਊਂਗਾ, ਕਿਉਂਕਿ ਆਪਾਂ ਦੂਜੇ ਦੀ ਲਕੀਰ ਮਿਟਾਉਣ ਨਾਲੋਂ ਆਪਣੀ ਵੱਡੀ ਕਰੀਏ, ਠੀਕ ਆ ਜੀ। ਸਾਡਾ ਤਾਂ ਬਸ ਇਹੀ ਮੋਟਿਵ ਆ, ਅਸੀਂ ਕੰਮ ਕਰੀਏ, ਕੰਮ ਕਰਦੇ ਆਏ ਹਾਂ ਅਤੇ ਕੰਮ ਹੀ ਕਰਦੇ ਰਵਾਂਗੇ।
ਨਵੀਂ ਚੀਜ਼ ਕੀ ਲੈ ਕੇ ਆਓਗੇ ਲੋਕਾਂ ਦੇ ਵਿੱਚ? ਇਹ ਦੇਖੋ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਦੇਖੋ ਸਾਰੇ ਤਸਵੀਰ ਅਲੱਗ-ਅਲੱਗ ਤਰ੍ਹਾਂ ਪੋਸਟਰ ਲੱਗੇ ਆ ਇੱਥੇ ਜਵੱਦੀ ਜੀ ਦੇ। ਇਹਨਾਂ ਦੇ ਫਾਦਰ ਸਾਹਿਬ ਹੈ, ਆਮ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਮਿਲੀ ਆ। ਉਹਨਾਂ ਨਾਲ ਗੱਲਬਾਤ ਕਰਾਂਗੇ, ਕਿੱਦਾਂ ਦੇ ਵਿਕਾਸ ਦੇ ਕੰਮ ਚਾਹੁੰਦੇ ਹੋ ਮਨ ਦੇ ਵਿੱਚ ਵੀ ਨਵੇਂ?
ਸਾਡੇ ਵਾਰਡ 'ਚ ਨਾ ਮੈਂ ਇੱਕ ਚੀਜ਼ ਦੇਖੀ ਆ, ਸਫਾਈ ਦੀ ਬਹੁਤ ਪ੍ਰੋਬਲਮ ਆਈ ਆ। ਕਾਫੀ ਹੱਦ ਤੱਕ ਤਾਂ ਅਸੀਂ ਠੀਕ ਕਰਤੀ। ਸਾਡੇ ਵਾਰਡ 'ਚ ਘੱਟੋ ਘੱਟ ਅਸੀਂ ਸੱਤਰ ਅੱਸੀ ਤਾਂ ਪਲਾਟ। ਮੇਨ ਜਿਹੜਾ ਅਸੀਂ ਸਫਾਈ ਦਾ ਅਭਿਆਨ ਚਲਾਇਆ ਹੋਇਆ, ਹੁਣ ਮੈਂ ਜੋ ਕਰਨਾ ਆਪਣੇ ਏਰੀਏ ਲਈ, ਮੈਂ ਵੱਡੇ ਡਸਟਬਿਨਾਂ ਦਾ ਇੰਤਜ਼ਾਮ ਕਰ ਰਿਹਾ, ਜੋ ਹਰ ਮੁਹੱਲੇ ਦੀ ਇਲਾਕਾ ਨਿਵਾਸੀਆਂ ਦੀ ਲੋੜ ਅਨੁਸਾਰ ਹਰ ਮੁਹੱਲੇ 'ਚ ਲਗਾਏ ਜਾਣਗੇ। ਜਿੱਥੇ ਦੋ ਦੀ ਲੋੜ ਆ ਦੋ ਲਾਏ ਜਾਣਗੇ, ਤਿੰਨ ਦੀ ਲੋੜ ਆ ਤਿੰਨ ਲਗਾਏ ਜਾਣਗੇ। ਉਹ ਡਸਟਬਿਨ ਹਰ ਦੂਜੇ ਦਿਨ ਸਾਫ਼ ਹੋਊਗਾ ਸਾਡੇ ਸਵੀਪਰ ਭਾਈਚਾਰੇ ਵੱਲੋਂ, ਠੀਕ ਆ ਜੀ। ਅਤੇ ਮੇਨ ਹੁਣ ਜਿਹੜੀ ਪਾਣੀ ਦੀ ਪ੍ਰੋਬਲਮ ਸੀ, ਚਲੋ ਉਹ ਤਾਂ ਖਤਮ ਹੀ ਹੋ ਗਈ ਹੈ ਨਾ, ਥੋੜ੍ਹੀ ਬਹੁਤ ਰਹਿੰਦੀ ਆ। ਉਹ ਟਿਊਬਵੈੱਲ ਸਾਡੇ ਪਾਸ ਕੀਤੇ ਪਏ ਨੇ। ਇੱਕ ਟਿਊਬਵੈੱਲ ਦਾ ਤਾਂ ਅਸੀਂ ਜਿੱਦਣ ਚੋਣ ਜਾਬਤਾ ਲੱਗਿਆ ਉਦੋਂ ਇੱਕ ਦਿਨ ਪਹਿਲਾਂ ਹੀ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਗੁਰਪ੍ਰੀਤ ਗੋਗੀ ਜੀ ਵੱਲੋਂ ਉਦਘਾਟਨ ਕੀਤਾ ਗਿਆ। ਅਤੇ ਹੁਣ ਇੱਕ ਰਹਿ ਗਿਆ, ਉਹ ਆਪਣੇ ਆਹ ਪੰਜਾਬ ਮਾਤਾ ਨਗਰ ਵਾਲੇ ਏਰੀਏ 'ਚ ਹੀ ਰਹਿ ਗਿਆ। ਉੱਥੇ ਵੀ ਟਿਊਬਵੈੱਲ ਬਹੁਤ ਜਲਦ ਲੱਗ ਜੂਗਾ। ਜਿਹੜੀ ਦਸ ਕੁ ਪਰਸੈਂਟ, ਦਸ ਵੀ ਨਹੀਂ, ਪੰਜ ਪਰਸੈਂਟ ਪਾਣੀ ਦੀ ਪ੍ਰੋਬਲਮ ਰਹਿ ਗਈ, ਉਹ ਵੀ ਆਹ ਚੌਵੀ ਤਰੀਕ ਨੂੰ ਉਹਦਾ ਹੱਲ ਹੋ ਜੂਗਾ।
ਗੱਲ ਕਰਾਂਗੇ ਆਪਾਂ ਆਮ ਪਾਰਟੀ ਨੂੰ ਲੋਕੀ ਵੋਟ ਕਿਉਂ ਪਾਉਣ, ਕੀ ਕੀਤਾ ਆਮ ਪਾਰਟੀ ਨੇ?
ਆਮ ਪਾਰਟੀ ਨੇ ਕੀ ਨਹੀਂ ਕੀਤਾ, ਮੈਂ ਤਾਂ ਆਪਣੇ ਵਾਰਡ ਦਾ ਦੱਸ ਸਕਦਾ। ਸਾਡੇ ਵਾਰਡ 'ਚ ਆਮ ਆਦਮੀ ਪਾਰਟੀ ਨੇ ਹੁਣ ਤੱਕ ਅੱਠ ਨੌ ਕਰੋੜ ਖਰਚ ਦਿੱਤਾ। ਤਿੰਨ ਕਰੋੜ ਦੇ ਸਾਡੇ ਟੈਂਡਰ ਪਾਸ ਹੋ ਕੇ ਵਰਕ ਆਰਡਰ ਹੋਏ ਪਏ ਨੇ, ਜੋ ਕਿ ਅਸੀਂ ਉਹ ਚੌਵੀ ਤਰੀਕ ਨੂੰ ਸ਼ੁਰੂ ਕਰਨਾ। ਸਾਡੇ ਏਰੀਏ ਦੀ ਬਈ ਨੁਹਾਰ ਬਦਲਤੀ ਆਮ ਆਦਮੀ ਪਾਰਟੀ ਨੇ, ਅਤੇ ਲੋਕ ਸਾਨੂੰ ਆਪ ਕਹਿ ਰਹੇ ਨੇ ਬਈ ਬਹੁਤ ਵਧੀਆ ਕੀਤਾ ਜੋ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਅਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ। ਨਾਲੇ ਇਹ ਜਿਹੜੀ VOTING ਹੁੰਦੀ ਆ ਨਾ, ਇਹ ਵੋਟ ਹੁੰਦੀ ਆ ਤੁਹਾਡੇ ਆਪਦੇ ਆਧਾਰ 'ਤੇ, ਤੁਹਾਡੀ ਇਹ ਪਰਸਨਲ ਵੋਟ ਹੁੰਦੀ ਆ, ਫੇਸ ਦੀ ਵੋਟ ਹੁੰਦੀ ਆ, ਤੁਹਾਡੇ ਨਾਲ ਲੋਕ ਜੁੜੇ ਹੁੰਦੇ ਆ। ਮੈਂ ਇੱਥੇ ਦਾ ਹੀ ਜੰਮਪਲ ਆ ਬਾਈ, ਇੱਥੇ ਹੀ ਰਿਹਾ, ਇੱਥੇ ਹੀ ਜੰਮਿਆ, ਇੱਥੇ ਹੀ ਮਰਨਾ, ਉਹ ਤੋਂ ਬਾਅਦ ਫੇਰ ਇੱਥੇ ਹੀ ਜੰਮਣਾ। ਇਹ ਇਲਾਕੇ ਨਾਲ ਪਿਆਰ ਹੀ ਇੰਨਾ।
ਲੱਗਦਾ ਨਹੀਂ ਤੁਹਾਡੀ ਪੀੜ੍ਹੀਆਂ ਚੱਲ ਰਹੀਆਂ ਰਾਜਨੀਤੀ ਦੇ ਵਿੱਚ, ਰਾਜਨੀਤੀ ਪੀੜ੍ਹੀ ਦਾਦਾ ਜੀ, ਫਿਰ ਤੁਹਾਡੇ ਫਾਦਰ ਸਾਹਿਬ, ਹੁਣ ਤੁਸੀਂ ਅੱਗੇ ਚੱਲ ਰਹੇ ਹੋ।
ਹਾਂਜੀ, ਬਿਲਕੁਲ ਬਿਲਕੁਲ।
ਕਿੱਦਾਂ ਲੋਕਾਂ ਦੀ ਪਬਲਿਕ ਵਿੱਚ ਜਾਂਦੇ ਹੋ, ਇੱਕ ਮਨ ਵਿੱਚ ਡਰ ਹੁੰਦਾ ਯਾਰ ਮੈਂ ਪਬਲਿਕ ਵਿੱਚ ਜਾ ਰਿਹਾ, ਕਿੱਦਾਂ ਲੋਕੀ ਪਿਆਰ ਕਰਦੇ ਹੱਥਾਂ ਵਿੱਚ?
ਮੈਂ ਅਸਲ 'ਚ ਨਾ ਰਿਹਾ ਹੀ ਸ਼ੁਰੂ ਤੋਂ ਹੀ ਪਬਲਿਕ 'ਚ ਰਹੇ ਹਾਂ। ਪਹਿਲਾਂ ਦਾਦਾ ਜੀ ਨਾਲ ਜਾਂਦੇ ਰਹੇ ਹਾਂ, ਫਿਰ ਫਾਦਰ ਸਾਹਿਬ ਨਾਲ ਜਾਂਦੇ ਰਹੇ ਹਾਂ, ਹੁਣ ਆਪ ਜਾ ਰਹੇ ਹਾਂ। ਕੱਲ੍ਹ ਨੂੰ ਸਾਡੇ ਬੱਚੇ ਜਾਣਗੇ, ਉਹਨਾਂ ਦੇ ਬੱਚੇ ਜਾਣਗੇ। ਇਹ ਸਾਡੇ ਖੂਨ 'ਚ ਆ ਭਾਜੀ ਲੋਕਾਂ ਦੀ ਸੇਵਾ ਕਰਨੀ। ਮੇਰੇ ਦਾਦਾ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਹੁਣ ਮੇਰੇ ਫਾਦਰ ਸਾਹਿਬ ਪ੍ਰਧਾਨ ਨੇ। ਉਹ ਦੇਖ ਲਓ, ਪਹਿਲਾਂ ਫਾਦਰ ਸਾਹਿਬ ਦਾ ਫੇਸ ਤੁਸੀਂ ਦੇਖਿਆ ਹੋਣਾ, ਕਲੀਨ ਸ਼ੇਵ ਸੀ, ਹੁਣ ਉਹਨਾਂ ਨੇ ਪੱਗ ਬੰਨ੍ਹਦਿਆ ਦਾੜਾ ਪ੍ਰਕਾਸ਼ ਕੀਤਾ, ਠੀਕ ਆ। ਮੇਰੀ ਵੀ ਕਟਿੰਗ ਸੀ, ਹੁਣ ਮੈਂ ਵੀ ਪੱਗ ਬੰਨ੍ਹਦਾ। ਰੱਬ ਕਿਰਪਾ ਕਰੇ, ਕੀ ਪਤਾ ਮੈਂ ਵੀ ਦਾੜਾ ਪ੍ਰਕਾਸ਼ ਕਰ ਲਾਂ।
ਅਸੀਂ ਜਾਣੀ ਕਿ ਲੋਕ ਸੇਵਾ ਕਰਨੀ ਆ ਗੁਰੂ ਮਹਾਰਾਜ ਦੇ ਚਰਨਾਂ 'ਚ ਰਹਿ ਕੇ, ਠੀਕ ਆ ਜੀ। ਅਸੀਂ ਆਪਣੇ ਲੋਕਾਂ ਤੋਂ ਪਿੱਛੇ ਨਹੀਂ ਹਟਣਾ, ਮੁੱਕ ਦੀ ਗੱਲ ਇਹ ਆ।
ਲੋਕਾਂ ਨੂੰ ਕੀ ਕਹਿਣਾ, ਤੁਸੀਂ ਵੋਟਾਂ ਪਾਉਣ, ਤੁਹਾਨੂੰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਕੀ ਦਸੰਬਰ ਦਿਨ ਸ਼ਨੀਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ VOTING ਹੋਣੀ ਆ। ਆਪਣਾ ਕੀਮਤੀ ਸਮਾਂ ਕੱਢ ਕੇ ਵੋਟ ਕਰਨ ਜ਼ਰੂਰ ਆਇਓ, ਕਿਉਂਕਿ ਤੁਹਾਡੀ ਇੱਕ ਇੱਕ ਵੋਟ ਨੇ ਹੀ ਇਸ ਵਾਰਡ ਦਾ ਫਿਊਚਰ ਬਦਲਣਾ। ਆਓ ਆਪਾਂ ਰਲ ਕੇ ਇਸ ਵਾਰਡ ਦੇ ਵਧੀਆ ਭਵਿੱਖ ਲਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਚੁਣੀਏ, ਯਾਨੀ ਕਿ ਅਮਰਿੰਦਰਪਾਲ ਸਿੰਘ ਐਮਪੀ ਜਵੱਦੀ। ਧੰਨਵਾਦ।
ਮੈਂ ਅਰੁਣ ਕੁਮਾਰ, ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨਾਲ ਪੂਰੀ ਆਪਣੀ ਗੱਲਬਾਤ ਦੱਸੀ ਹੈ ਵੀ ਕਿੱਦਾਂ ਦੇ ਵਿਕਾਸ ਦੇ ਮੈਂ ਕੰਮ ਕਰਾਵਾਂਗਾ। ਮੈਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana.